ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਵਿੰਦਰ ਕੌਰ ਮਾਣਕਪੁਰੇ ਤੋਂ। ਜਿੱਦਾਂ ਕਿ ਤੁਸੀਂ ਸਾਰੇ ਜਣੇ ਜਾਣਦੇ ਹੀ ਹੋ ਕਿ ਮੈਂ ਗੱਲਬਾਤ ਕੋਈ ਵੀ ਹੋਵੇ, ਮੈਂ ਨਸ਼ੇ ਤੋਂ ਸ਼ੁਰੂ ਕਰਨਾ ਹੈ ਤੇ ਨਸ਼ਾ ਹੀ ਮੇਰਾ ਮੁੱਦਾ ਹੈ ਤੇ ਨਸ਼ੇ ਦੀ ਮੈਂ ਗੱਲ ਕਰਨੀ ਹੈ। ਮੈਂ ਵੇਖਿਆ ਵੀ ਪੰਜਾਬ ਸਰਕਾਰ ਨੇ ਨਾ ਬਹੁਤ ਜਗ੍ਹਾ ਦੇ ਉੱਤੇ ਪੋਸਟਰ ਲਾਏ ਆ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਬੜੇ ਪੋਸਟਰ ਲੱਗੇ ਹੋਏ ਆ। ਆਮ ਹੀ ਜਦੋਂ ਤੁਸੀਂ ਜਾਓਗੇ ਨਾ ਕਿਸੇ ਵੱਡੇ ਸ਼ਹਿਰ ਵੱਲ ਨੂੰ ਤੇ ਉਹਨਾਂ ਉੱਤੇ ਲੱਗੇ ਹੋਏ ਆ ਪੋਸਟਰ, ਕਿਤੇ ਪੜ੍ਹ ਕੇ ਵੇਖਿਓ। ਪਰ ਉਹਨਾਂ ਦਾ ਮਤਲਬ ਮੇਰੇ ਸਮਝ 'ਚ ਨਹੀਂ ਆਇਆ। ਉਹ ਜ਼ਮੀਨੀ ਹਕੀਕਤ ਤੇ ਕਦ ਤੱਕ ਆਉਣਗੇ? ਸਰਦਾਰ ਭਗਵੰਤ ਮਾਨ ਨੂੰ ਮੈਂ ਪੁੱਛਣਾ ਚਾਹੁੰਦੀ ਆ ਵੀ ਸਰਦਾਰ ਜੀ, ਇਹ ਦੱਸਿਓ ਵੀ ਉਹ ਸਾਡੇ ਘਰ ਤੱਕ ਆਉਂਦਿਆਂ ਆਉਂਦਿਆਂ ਕਿੰਨੇ ਵਰ੍ਹੇ ਜਾਂ ਕਿੰਨੇ ਜਨਮ ਲੱਗਣਗੇ ਉਹ ਸਕੀਮ ਨੂੰ ਲਾਹਾ ਲੈਣ ਵਾਸਤੇ? ਨਾਲੇ ਉਹਦਾ ਕੋਈ ਫਾਰਮ ਹੈਗਾ ਏ, ਜਾਂ ਹੈਗਾ ਏ ਤਾਂ ਮੈਨੂੰ ਜ਼ਰੂਰ ਸੈਂਡ ਕਰਿਓ। ਰੱਬ ਦਾ ਵਾਸਤਾ, ਮੈਨੂੰ ਉਹ ਫਾਰਮ ਦੀ ਬਹੁਤ ਜ਼ਿਆਦਾ ਲੋੜ ਆ। ਕਣਕ, ਰਾਸ਼ਨ ਸਕੀਮਾਂ ਆਉਂਦੀਆਂ ਏ ਨਾ, ਇੱਦਾਂ ਮੈਂ ਕਹਿੰਦੀ ਵੀ ਉਹ ਵਾਲਾ ਫਾਰਮ ਮੇਰੇ ਘਰ ਤੱਕ ਪ੍ਰੋਵਾਈਡ ਕੀਤਾ ਜਾਵੇ ਸਰਕਾਰ ਵੱਲੋਂ, ਤਾਂ ਕਿ ਮੈਂ ਉਹ ਭਰ ਕੇ ਤੇ ਮੈਂ ਉਹਦਾ ਫਾਇਦਾ ਚੱਕ ਸਕਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ। ਤੇ ਇਹ ਵੀਡੀਓ ਮੇਰੀ ਭਗਵੰਤ ਮਾਨ ਤੱਕ ਲੈ ਕੇ ਜਾਓ ਤੇ ਮੈਂ ਉਹਨਾਂ ਨੂੰ ਪੁੱਛ ਸਕਾਂ ਵੀ ਸਰਦਾਰ ਜੀ, ਸਾਡਾ ਬੰਦਾ ਨਸ਼ੇ ਕਰਦਾ ਏ, ਮੈਂ ਉਹਨੂੰ ਕਿੱਥੇ ਦਾਖਲ ਕਰਾਵਾਂ? ਮੇਰਾ ਜ਼ਿਲ੍ਹਾ ਤਰਨਤਾਰਨ ਆ, ਮੈਨੂੰ ਕੋਈ ਨਾ ਕੋਈ ਦੱਸੋ ਇਹੋ ਜਿਹੀ ਜਗ੍ਹਾ ਜਿੱਥੇ ਮੈਂ ਜਾ ਕੇ ਉਹਦਾ ਇਲਾਜ ਕਰਾ ਸਕਾਂ ਜਾਂ ਮੈਂ ਉੱਥੇ ਜਾ ਕੇ ਗੁਹਾਰ ਲਗਾ ਸਕਾਂ ਵੀ ਇਹ ਖਬਰ ਮੇਰੀ ਭਗਵੰਤ ਮਾਨ ਸਰਕਾਰ ਤੱਕ ਪਹੁੰਚਾਈ ਜਾਵੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ। ਯੁੱਧ ਨਸ਼ਿਆਂ ਵਿਰੁੱਧ ਦਾ ਕਾਲਾ ਸੱਚ ਮਾਣਕਪੁਰੇ ਤੋਂ ਸ਼ੁਰੂ ਹੁੰਦਾ ਹੈ ਜੀ। ਧੰਨਵਾਦ।